ਮਾਰਵਾੜੀ ਦੋ ਦੰਦ ਵਛੇਰੇ ਆਪਣੇ ਤਿਆਰ ਕਰਕੇ ਰਿੰਗ 'ਚ ਲਿਆਓ ਜੀ। ਮਾਰਵਾੜੀ ਦੋ ਦੰਦ ਵਛੇਰੇ, ਫਾਰਮਰ ਵੀਰ ਧਿਆਨ ਦਿਆ ਕਰੋ।
ਐਚ ਐਫ ਦੇ ਦੋ ਦੰਦ ਦੇ ਮੁਕਾਬਲੇ ਤੋਂ ਬਾਅਦ ਉਹਨਾਂ ਦੇ ਦੋ ਦੰਦ ਤੇ ਚਾਰ ਦੰਦ ਝੋਟੇ ਆਪਣੇ ਤਿਆਰ ਕਰ ਲੈਣ ਕਿਸਾਨ ਵੀਰ, ਕਿਉਂ ਕਿ ਫਿਰ ਬਹੁਤ ਟਾਈਮ ਲੱਗਦਾ ਹੈ। ਇਸ ਤੋਂ ਮਗਰੋਂ ਉਹਨਾਂ ਦਾ ਰਿੰਗ ਹੈ ਜੀ, ਦੋ ਦੰਦ ਚਾਰ ਦੰਦ ਝੋਟੇ ਆਪ ਨੂੰ ਤਿਆਰ ਰੱਖਣ ਇਸ ਰਿੰਗ ਤੋਂ ਬਾਅਦ।
ਮਾਰਵਾੜੀ ਕਿਸਾਨ ਵੀਰ ਧਿਆਨ ਨਾਲ ਸੁਣਨਾ, ਮਾਰਵਾੜੀ ਦੋ ਦੰਦ ਵਛੇਰੇ ਆਪਣੇ ਤਿਆਰ ਕਰ ਲਓ ਜੀ। ਮਾਰਵਾੜੀ ਦੋ ਦੰਦ ਵਛੇਰੇ ਕਿਸਾਨ ਵੀਰ।
ਮੁਕਾਬਲਾ ਮੁਕਾਬਲਾ ਫਸਿਆ ਪਿਆ ਹੈ। ਪਹਿਲਾ, ਦੂਜਾ ਨੰਬਰ, ਤੀਜਾ ਕਿਹਦਾ ਆਉਣਾ ਹੈ, ਲੇਕਿਨ ਜੱਜਾਂ ਨੂੰ ਵੀ ਪਤਾ ਲੱਗ ਜਾਏਗਾ ਕਿ ਕਿਵੇਂ ਜੱਜਿੰਗ ਕਰੀਦੀ ਹੈ, ਕਿਹੜੀ ਵੱਛੀ ਪਹਿਲੇ ਨੰਬਰ ਤੇ ਕਰਨੀ ਹੈ, ਕਿਹੜੀ ਦੂਜੇ ਤੇ, ਕਿਹੜੀ ਤੀਜੇ ਤੇ, ਕਿਉਂਕਿ ਵੱਛੀਆਂ ਸਾਰੀਆਂ ਹੀ ਇੱਕ ਤੋਂ ਇੱਕ ਵੱਧ ਨੇ, ਬੜੀਆਂ ਸਾਂਭੀਆਂ ਨੇ। ਜਿਹੜੇ ਮੇਰੇ ਵੀਰ ਰਿੰਗ 'ਚ ਵੱਛੀਆਂ ਲੈ ਕੇ ਆ ਗਏ ਨੇ, ਉਹ ਜਿੱਤੇ ਹੀ ਨੇ। ਰਿੰਗ 'ਚ ਵੜਨਾ ਹੀ ਬੜੀ ਵੱਡੀ ਗੱਲ ਹੈ ਤੇ ਬਹੁਤ ਵਧੀਆ ਸਾਰਿਆਂ ਦੀਆਂ ਵੱਛੀਆਂ। ਜੇ ਮੇਰੇ ਵੱਸ ਦੀ ਗੱਲ ਹੋਵੇ, ਮੈਂ ਸਾਰਿਆਂ ਨੂੰ ਇਨਾਮ ਦੇ ਕੇ ਭੇਜਾਂ, ਲੇਕਿਨ ਇੱਕ ਦੋ ਤਿੰਨ ਤੱਕ ਕਰਨਾ ਪੈਣਾ ਹੈ। ਸੋ ਇਸ ਲਈ ਜ਼ੋਰ ਲੱਗ ਰਿਹਾ ਪੂਰਾ ਤੋਰ ਤੇ, ਬਰੀਡ ਤੇ, ਬਲੈਡਰ ਤੇ, ਹਰ ਚੀਜ਼ ਤੇ, ਕੰਨ ਤੇ, ਇੱਕ ਇੱਕ ਚੀਜ਼ ਵੇਖ ਕੇ ਜੱਜਿੰਗ ਹੋਵੇਗੀ। ਕਿਸੇ ਨਾਲ ਵੀ ਧੱਕਾ ਨਹੀਂ ਹੋਵੇਗਾ। ਜੋ ਨਿਸ਼ਪਕਸ਼ ਹੈ ਉਹ ਰਿਜ਼ਲਟ ਦਿੱਤਾ ਜਾਵੇਗਾ।
ਹਾਂ, ਵਧੀਆ ਚੱਲ ਯਾਰ।
ਹਾਂਜੀ, ਜੀ ਨੂੰ ਸਕੈਨ ਦੋ ਮੇਲੇ ਤੇ ਰੱਖ ਲਈ ਲੱਗੇ।
ਕਰਦੇ।
ਇਹ ਉੱਥੇ ਤੀਜੇ ਤੇ ਆਈ ਸੀ ਮੇਲਿਆਂ ਦੇ ਹੀਰਿਆਂ 'ਚ।
ਅੱਛਾ ਜੀ, ਠੀਕ ਹੈ ਜੀ। ਲਓ ਜੀ ਮਿੱਤਰੋ, ਇਹ ਆਈ ਆ ਪਹਿਲੇ ਨੰਬਰ ਤੇ, ਪਿੰਡ ਹੈਗਾ ਸ਼ੇਰੋਂ। ਪਹਿਲਾਂ ਆਈ ਸੀ ਇਹ ਤੀਜੇ ਨੰਬਰ ਤੇ ਪੀ ਡੀ ਐਫ ਏ ਦੇ ਵਿੱਚ, ਜਗਰਾਉਂ ਦੇ ਵਿੱਚ, ਤੇ ਅੱਜ ਆਈ ਆ ਪਹਿਲੇ ਨੰਬਰ ਤੇ। ਤੇ ਉਹੀ ਆ ਬਾਈ ਨੇ, ਬਹੁਤ ਮਿਹਨਤ ਕਰਦੇ ਨੇ। ਤੇ ਆਹ ਹੈਗੇ ਨੇ ਅੰਕਲ ਜੀ। ਅੰਕਲ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਸ਼ੇਰਾ ਮਾਡਲ ਟਾਊਨ ਟੂ ਹੈ ਜੀ।
ਸ਼ੇਰਾ ਮਾਡਲ ਟਾਊਨ ਟੂ ਜੀ, ਠੀਕ ਹੈ ਜੀ। ਤੇ ਜ਼ਿਲ੍ਹਾ ਸੰਗਰੂਰ ਹੀ।
ਹਾਂਜੀ ਸਰ।
ਤੇ ਪਹਿਲਾ।